ਵਾਹਿਗੁਰੂ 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 ਵਾਹਿਗੁਰੂ।
ਅੱਜ ਕੁਦਰਤੀ ਗੁਰਦੁਆਰਾ ਕਿਲ੍ਹਾ ਸਾਹਿਬ ਆਪਾਂ ਸਾਰੇ ਇਕੱਠੇ ਹੋਏ ਹਾਂ। ਗੁਰੂ ਦੀਆਂ ਲਾਡਲੀਆਂ ਫੌਜਾਂ, ਨਿਹੰਗ ਸਿੰਘ ਜਾਂ ਹੋਰ ਆਪਣੇ ਰੱਬ ਦੇ ਪਿਆਰੇ ਆ। ਮੈਨੂੰ ਮਹਾਂਪੁਰਖ ਬਚਨ ਸੁਣਾਇਆ ਕਰਦੇ ਸੀ, ਕਹਿੰਦੇ ਅਸੀਂ ਨਾ ਇੱਕ ਵਾਰੀ ਸਟੇਸ਼ਨ ਤੇ ਉਤਰੇ ਆਏ। ਜਦੋਂ ਰੇਲਵੇ ਸਟੇਸ਼ਨ ਤੇ ਉਤਰੇ, ਨਾਲ ਦੇ ਸਿੰਘ ਇੱਕ ਦੂਜੇ ਨੂੰ ਕਹਿੰਦੇ ਵੀ ਕੜਾਕੇ ਲੱਗੇ ਆ। ਕੜਾਕੇ ਕਹਿੰਦੇ ਨੇ ਭੁੱਖ ਨੂੰ, ਵੀ ਭੁੱਖ ਲੱਗੀ ਐ, ਵੀ ਕੜਾਕੇ ਲੱਗੇ ਐ। ਕਹਿੰਦੇ ਕੱਢੋ ਗੱਫੇ। ਇੱਕ ਕਹਿੰਦਾ ਜੀ ਭਾਜਾ ਤਾਂ ਹੈ ਨਹੀਂ। ਕਹਿੰਦੇ ਫਿਰ ਬੰਬ ਨਾਲ ਛਕ ਲਾਂਗੇ। ਬੰਬ ਕਹਿੰਦੇ ਨੇ ਪਿਆਜ਼ ਨੂੰ, ਗੱਫੇ ਕਹਿੰਦੇ ਨੇ ਪ੍ਰਸ਼ਾਦਿਆਂ ਨੂੰ। ਹੁਣ ਜਿਵੇਂ ਆ ਬਾਈ ਰੁਮਾਲ ਬੰਨੀ ਬੈਠਾ ਹੈ ਜਾਂ ਪੁਲਿਸ ਜਾਂ ਕੋਈ ਸਿਵਲ ਵਰਦੀ 'ਚ ਬੈਠਾ ਸੀ ਸੀਆਈਡੀ ਵਾਲਾ, ਉਹਨੇ ਦੇਖਿਆ ਵੀ ਨਿਹੰਗ ਸਿੰਘ ਸਟੇਸ਼ਨ ਤੇ ਉਤਰੇ ਆ, ਬੰਬ ਦੀ ਗੱਲ ਕਰਦੇ ਆ। ਉਹਨੇ ਤਾਂ ਪੁਲਿਸ ਵਾਲੇ ਮਹਿਕਮੇ ਨੂੰ ਖਬਰ ਦਿੱਤੀ ਵੀ ਸਟੇਸ਼ਨ ਤੇ ਨਿਹੰਗ ਸਿੰਘ ਉਤਰੇ, ਬੰਬ ਆ ਇਹਨਾਂ ਕੋਲੇ। ਤੇ ਮਿੰਟੋ ਮਿੰਟ ਹੀ ਘੇਰਾ ਪੈ ਗਿਆ। ਸਿੰਘ ਪ੍ਰਸ਼ਾਦਾ ਛਕਣ ਲੱਗੇ, ਪੁਲਿਸ ਵਾਲੇ ਕਹਿੰਦੇ ਉੱਠੋ। ਸਿੰਘ ਕਹਿੰਦੇ ਅਸੀਂ ਤਾਂ ਗੱਫੇ ਲਾ ਕੇ ਉੱਠਾਂਗੇ। ਉਹ ਹੌਲੀ ਹੌਲੀ ਕਰਦੇ ਕਰਦੇ ਕੋਈ ਸਿਆਣਾ ਪੁਲਿਸ ਵਾਲਾ ਵੀ ਸੀਗਾ, ਉਹ ਕਹਿੰਦਾ ਵੀ ਦੱਸੋ ਵੀ ਤੁਹਾਡਾ ਕੋਈ ਬੋਲਾ ਤਾਂ ਨਹੀਂ ਆਪਣਾ, ਵੀ ਤੁਹਾਡੀ ਕੋਈ ਫਾਰਸੀ ਹੋਵੇ। ਸਿਆਣਾ ਜਿਹੜਾ ਪੁਲਿਸੀ ਅਸੀਂ ਨੇੜੇ ਆਇਆ, ਉਹ ਕਹਿੰਦਾ ਵੀ ਦੱਸੋ। ਉਹ ਕਹਿੰਦਾ ਨਿਹੰਗ ਸਿੰਘ ਦੱਸਦਾ ਵੀ ਕੜਾਕੇ ਨੂੰ ਕਹਿੰਦੇ ਆ ਭੁੱਖ, ਵੀ ਭੁੱਖ ਲੱਗੀ ਹੈ, ਵੀ ਗੱਫਿਆਂ ਨੂੰ ਕਹਿੰਦੇ ਆ ਪ੍ਰਸ਼ਾਦੇ, ਤੇ ਜਿਹੜਾ ਬੰਬ ਹੈ ਉਹਨੂੰ ਅਸੀਂ ਕਹਿੰਦੇ ਆ ਪਿਆਜ਼ ਨੂੰ ਬੰਬ ਕਹਿੰਦੇ ਆ। ਉਹ ਕਹਿੰਦਾ ਤੁਹਾਡੀ ਓਏ ਸਾਰੇ, ਕਹਿੰਦਾ ਮੈਂ ਇੱਕ ਮੈਨੂੰ ਵਕਤ ਪਾਤਾ ਓਏ ਐ ਵੀ ਨਿਹੰਗ ਸਿੰਘਾਂ ਦੇ ਬੋਲੇ ਆ। ਅਸਲ ਕੀ ਆ, ਮੈਂ ਅੱਜ ਤੁਹਾਡੇ ਨਾਲ ਇਹ ਗੱਲ ਸਾਂਝੀ ਤਾਂ ਕੀਤੀ ਆ, ਅੱਜ ਦੇ ਸਮੇਂ 'ਚ ਬਹੁਤ ਨਕਲੀ ਨਿਹੰਗ ਬਣ ਗਏ।
ਬੜੇ।
ਉਹ ਕੀ ਸਿਰਫ ਟ੍ਰੇਨ ਤੋਂ ਕਿਰਾਇਆ ਬਚਾਉਣਾ, ਆਪਣਾ ਕੋਈ ਵੀ ਸਿੰਘ ਮਿਲਦਾ ਉਹਨੂੰ ਫਤਿਹ ਗਜਾਓ, ਆਪਣੀ ਫਾਰਸੀ ਦੀ ਗੱਲ ਕਰੋ, ਉਹਨਾਂ ਨਾਲ ਆਪਣੀ ਭਾਸ਼ਾ ਬੋਲੋ ਜੋ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਬੋਲੇ ਤਿਆਰ ਕੀਤੇ ਆ। ਜਦੋਂ ਬੈਠਦੇ ਆ ਆਪਾਂ ਇਕੱਠੇ, ਉਦੋਂ ਫਿਰ ਇਹ ਬੋਲਿਆਂ ਦੀ ਸਾਂਝ ਪਾਇਆ ਕਰੋ, ਤਾਂ ਕਿ ਸਾਡੇ ਨੌਜਵਾਨ ਜਿਹੜੇ ਨਵੇਂ ਭਰਤੀ ਹੁੰਦੇ ਆ ਉਹਨਾਂ ਨੂੰ ਪਤਾ ਲੱਗ ਜੇ, ਹਨਾ। ਤੋ ਤਾਂ ਕਰਕੇ ਹੈ ਵੀ ਹਰੇਕ ਫੌਜ ਦੀ ਆਪੋ ਆਪਣੀ ਫਾਰਸੀ ਆ, ਆਪੋ ਆਪਣੀ ਬੋਲੀ ਹੈ। ਪੁਲਿਸ ਦੀ ਬੋਲੀ ਹੋਰ ਆ, ਫੌਜ ਦੀ ਹੋਰ ਆ, ਹਨਾ। ਘਰਾਂ ਦੇ ਵਿੱਚ ਕਈਆਂ ਦੀ ਬੋਲੀ ਕਿੱਦਾਂ, ਹਨਾ, ਕੋਈ ਹਿੰਦੀ ਬੋਲ ਕੇ ਰਾਜੀ, ਕੋਈ ਪੰਜਾਬੀ ਬੋਲ ਕੇ ਰਾਜੀ। ਇਸ ਕਰਕੇ ਨਿਹੰਗ ਸਿੰਘ ਸਰਮੌਰ ਜਥੇਬੰਦੀ ਜਿਹੜੀ ਹੈ, ਦਲ ਪੰਥ ਬੁੱਢਾ ਦਲ, ਮਹਾਰਾਜ ਸੱਚੇ ਪਾਤਸ਼ਾਹ ਨੇ ਆਪ ਸਾਜਿਆ। ਉਸ ਕਰਕੇ ਵੀ ਅੱਜ ਆਪਾਂ ਸਾਰੇ ਇਕੱਠੇ ਹੋਏ ਆ ਵੀ ਜਦੋਂ ਵੀ ਕਿਤੇ ਇਕੱਠੇ ਹੋਈਏ ਇਕੱਤਰਤਾ ਹੀ ਹੋਵੇ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਏਕ ਪਿਤਾ ਏਕਸ ਕੇ ਹਮ ਬਾਲਕ ਤੂੰ ਮੇਰਾ ਗੁਰਹਾਈ, ਵੀ ਸਾਰੇ ਰਲ ਮਿਲ ਕੇ ਰਹੀਏ, ਪਰਮੇਸ਼ਰ ਦੇ ਧੀਆਂ ਪੁੱਤਰ ਆ। ਪਰ ਰਲ ਮਿਲ ਕੇ ਤਾਂ ਰਹਾਂਗੇ ਜੇ ਅਸੀਂ ਬਾਣੀ ਤੇ ਬਾਣੇ ਦੇ ਧਾਰਨੀ ਹੈ। ਤੇ ਗੁਰੂ ਕਿਰਪਾ ਕਰੇ ਸਾਰੀ ਸੰਗਤ ਨੂੰ, ਸਾਰੇ ਸਿੰਘਾਂ ਨੂੰ ਜੀਓ ਆਇਆਂ। ਸਰੋਮਣੀ ਸੇਵਾ ਰਤਨ ਸਰੋਮਣੀ ਪੰਥ ਰਤਨ ਸਿੰਘ ਸਾਹਿਬ ਜਥੇਦਾਰ ਬਾਬਾ ਬਲਵੀਰ ਸਿੰਘ ਜੀ ਅਕਾਲੀ ਛਿਆਨਵੇਂ ਕਰੋੜੀ ਮੁਖੀ ਬੁੱਢਾ ਦਲ ਮਹਾਂਪੁਰਖ। ਇਹ ਪਾਵਨ ਸਥਾਨ ਜਿਹੜਾ ਸ਼ਹਿਰ ਕੋਟਕਪੂਰੇ ਵਿੱਚ ਹੈ, ਗੁਰਦੁਆਰਾ ਕਿਲ੍ਹਾ ਸਾਹਿਬ ਪਾਤਸ਼ਾਹੀ ਦਸਵੀਂ, ਮਹਾਂਪੁਰਖਾਂ ਵੱਲੋਂ ਦਾਸ ਦੀ ਇੱਥੇ ਸੇਵਾ। ਤੁਸੀਂ ਸਾਰੇ ਸੰਗਤਾਂ ਆਏ ਹੋ, ਜੀਓ ਆਇਆ। ਜਕਾਰਾ ਗਜਾਵੇ ਨਿਹਾਲ ਹੋ ਜਾਵੇ ਸ਼ਹੀਦਾਂ ਸਿੰਘਾਂ ਦੇ ਮਨ ਨੂੰ ਭਾਵੇ।
ਜੈਕਾਰੇ ਜਾਵੇ ਨਿਹਾਲ ਹੋ ਜਾਵੇ ਪੰਥ ਅਕਾਲੀ ਬੁੱਢਾ ਦਲ ਦੇ ਮਨ ਨੂੰ ਪਾਵੇ।
ਪੰਜ ਪੂਰੇ ਕਰ ਦੋ,
ਪੰਜ ਪੂਰੇ ਕਰੋ ਜੀ।
ਜਕਾਰਾ ਗਜਾਵੇ ਨਿਹਾਲ ਹੋ ਜਾਵੇ ਧੰਨ ਧੰਨ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਮਨ ਨੂੰ ਭਾਵੇ।
ਗੁਰਜੀਆਂ ਦੇ ਜੈਕਾਰੇ ਬੁਲਾਵੇ, ਨਿਹਾਲ ਜਾਵੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਮਨ ਨੂੰ ਭਾਵੇ।
ਜਕਾਰਾ ਗਜਾਵੇ ਨਿਹਾਲ ਹੋ ਜਾਵੇ ਗੁਰੂ ਦੀ ਸਾਧ ਸੰਗਤ ਦੇ ਮਨ ਨੂੰ ਭਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਗੱਜ ਕੇ ਰਗ ਜਾਵੇ, ਨਿਹਾਲ ਹੋ ਜਾਵੇ, ਪੰਥ ਅਕਾਲੀ ਬੁੱਢਾ ਦਲ ਦੇ ਮਨ ਨੂੰ ਪਾਵੇ।
ਜਾਵੇ ਨਿਹਾਲ ਹੋ ਜਾਵੇ, ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਮਨ ਨੂੰ ਭਾਵੇ।
ਗੱਜ ਕੇ ਰਗ ਜਾਵੇ, ਨਿਹਾਲ ਹੋ ਜਾਵੇ, ਪੰਥ ਅਕਾਲੀ ਬੁੱਢਾ ਦਲ ਦੇ ਮਨ ਨੂੰ ਪਾਵੇ।
ਵਾਹਿਗੁਰੂ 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 ਵਾਹਿਗੁਰੂ।
ਆਪਣਾ ਪੁੱਤ ਏ ਬਾਬਾ ਜੀ। ਅੱਲਾ ਵਾਹਿਗੁਰੂ। ਹਾਂ, ਸਾਰੇ ਤੋਂ ਅੱਗੇ ਤੁਸੀਂ ਗੱਡੀਆਂ ਤੋਂ ਅੱਗੇ ਮਗਰ ਗੱਡੀ ਤੇ ਬੜਾ ਸਾਰੇ ਤੋਰਾਂਗੇ।
ਵਾਹਿਗੁਰੂ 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 ਵਾਹਿਗੁਰੂ।
ਆਪਣਾ ਪੁੱਤ ਤੇਰੇ ਬੱਸ ਦੇ ਕੇ ਆ ਆ ਫੜ ਆ ਪੁੱਤ। ਉਹ ਲੈ ਕੇ ਕੋਈ ਉਹ ਟੋਪੀ ਵਾਲਾ ਨੂੰ ਲਿਆਓ।
ਵਾਹਿਗੁਰੂ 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 ਵਾਹਿਗੁਰੂ।
Waheguru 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 Waheguru.
ਬੋਲੇ ਸੋ ਨਿਹਾਲ।
Waheguru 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 Waheguru.
ਜੈਕਾਰੇ ਬੁਲਾਵੇ ਨਿਹਾਲ ਹੋ ਜਾਵੇ ਗੁਰੂ ਗੋਬਿੰਦ ਸਿੰਘ ਜੀ ਮਨ ਨੂੰ ਭਾਵੇ।
ਬਰਕਤ ਕਰੇ ਜਾਵੇ, ਨਿਹਾਲ ਹੋ ਜਾਵੇ, ਪੰਥ ਅਕਾਲੀ ਬੁੱਢਾ ਦਲ ਦੇ ਮਨ ਨੂੰ ਪਾਵੇ।
Waheguru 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 Waheguru.
Baba Lakhvir Singh Ji ਜੋ ਕਿ ਦੋ ਸੌ ਡੋਨਰ ਇੱਕ ਵੱਡੇ ਕਾਫਲੇ 'ਚ ਲੈ ਕੇ ਆਏ ਆ, ਇਹ ਤੁਹਾਨੂੰ ਪਿਆਰ ਭਰੀਆਂ ਬਲੈਸਿੰਗ ਆਸ਼ੀਰਵਾਦ ਦੇਣਗੇ Baba Lakhvir Singh Ji.
ਪੰਡਾਲ ਦੇ ਵਿੱਚ ਜਿੰਨੇ ਵੀ ਰੱਬ ਵਰਗੇ ਸਰੂਪ ਤੇ ਬੈਠੇ ਨੇ, ਸਾਰਿਆਂ ਨੂੰ ਜੀਓ ਆਇਆਂ ਤੇ ਗੁਰੂ ਸਾਹਿਬ ਦੀ ਬਖਸ਼ਿਸ਼ ਜੋ ਫਤਿਹ ਦੀ ਸਾਂਝ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਸ਼ਹਿਰ ਦੇ ਵੱਖ-ਵੱਖ ਸ਼ਖਸੀਅਤਾਂ ਨੇ ਬਹੁਤ ਹੀ ਵੱਡਾ ਉਪਰਾਲਾ ਕੀਤਾ ਜੋ ਖੂਨਦਾਨ ਮੇਲਾ ਖੂਨਦਾਨੀਆਂ ਦਾ। ਸੋ ਮੈਂ ਬੇਨਤੀ ਕਰਾਂ, ਜਿੰਨੇ ਵੀ ਮੇਰੇ ਨਾਲ ਡੋਨਰ ਆਏ ਨੇ, ਵੀਰ ਨੌਜਵਾਨ ਆਏ ਨੇ, ਸਭ ਤੋਂ ਪਹਿਲਾਂ ਆਪਾਂ ਖੂਨਦਾਨ ਜੋ ਵੀ ਹੁੰਦਾ ਉੱਥੋਂ ਚੱਲਾਂਗੇ। ਖੂਨ ਡੋਨੇਟ ਕਰਕੇ, ਦਾਨ ਕਰਕੇ, ਸੇਵਾ ਕਰਕੇ, ਉਸ ਤੋਂ ਬਾਅਦ ਸਟੇਜ ਤੋਂ ਪ੍ਰਬੰਧਕਾਂ ਤੋਂ ਆਗਿਆ ਲੈ ਕੇ ਚੱਲਾਂਗੇ। ਸਾਰੇ ਹੀ ਪ੍ਰਬੰਧਕ ਵੀਰਾਂ ਦਾ, ਸਮੁੱਚੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।
ਕਿਆ ਬਾਤ ਹੈ, ਬਾਬਾ ਜੀ ਦਾ ਬਹੁਤ ਪਿਆਰ ਭਰਿਆ ਸੰਦੇਸ਼।
ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ। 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 ਵਾਹਿਗੁਰੂ।
ਵਾਸਤੇ ਸੱਤ ਸੌ ਯੂਨਿਟ ਅਸੀਂ ਪਾਰ ਕਰ ਚੁੱਕੇ ਹਾਂ। ਸੱਤ ਸੌ ਯੂਨਿਟ, ਜ਼ੋਰਦਾਰ ਤਾੜੀਆਂ ਖੂਨਦਾਨੀਆਂ ਵਾਸਤੇ। ਸਾਡੇ ਪ੍ਰਧਾਨ ਰਾਜੀਵ ਮਲਕ ਜੀ ਔਰ ਪ੍ਰੋਜੈਕਟ ਇੰਚਾਰਜ ਰਵੀ ਅਰੋੜਾ ਜੀ, ਬਹੁਤ ਮਿਹਨਤ ਸਾਰੇ ਮੈਂਬਰ ਸਾਹਿਬਾਨ ਦੀ। ਔਰ ਬੇਨਤੀ ਹੈ, ਪੀਬੀਜੀ ਵੈਲਫੇਅਰ ਕਲੱਬ ਦੇ ਜਿਹੜੇ ਮੈਂਬਰ ਹੈ ਔਰ ਇੱਕ ਜੋ ਗਲੇ 'ਚ ਮੈਡਲ ਆ ਉਹ ਵੀ ਮਿਲ ਗਿਆ ਹੈਗਾ, ਇਹ ਆਪਾਂ ਚੀਜ਼ਾਂ ਆਪ ਪੁੱਛਣੀਆਂ।
ਵੀਰਾ ਜੀ ਹਰੀਨਾ ਤੋਂ ਡੋਨਰ ਲੈ ਕੇ ਆਏ ਆ। Muktsar road, block Kotkapura B J P ਪੰਦਰਾਂ ਯੂਨਿਟ ਦਾਨ ਕਰ ਚੁੱਕੇ ਆ।
ਵਾਹਿਗੁਰੂ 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 ਵਾਹਿਗੁਰੂ।
ਮੇਰਾ ਵੀਰ ਸਵਰਗਵਾਸੀ ਵਿੱਕੀ ਸਿੰਘ ਪੰਜ ਗਰਾਈ ਤੋਂ, ਸਵਰਗਵਾਸੀ ਵਿੱਕੀ ਸਿੰਘ ਪੰਜ ਗਰਾਈ ਤੋਂ ਡੋਨਰ ਆਏ ਆ ਸਾਡੇ ਕੋਲੇ ਇੱਕੀ ਦੇ ਲਗਭਗ।
ਹਾਂਜੀ ਬਾਬਾ ਜੀ।
ਬੋਲੇ ਸੋ ਨਿਹਾਲ। ਵਾਹ ਜੀ ਵਾਹ। ਗੁਰੂ ਨਾਨਕ ਦੇਵ ਜੀ ਨੇ ਕਿਹਾ ਸੀ ਤੇਰਾਂ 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 ਤੇਰਾਂ, ਔਰ ਪੀਬੀਜੀ ਵੈਲਫੇਅਰ ਕਲੱਬ ਕਹਿੰਦੀ ਅਸੀਂ ਤੇਰਾਂ ਤੇਰਾਂ ਇੱਕ ਹਜ਼ਾਰ ਤਿੰਨ ਸੌ ਤੇਰਾਂ ਯੂਨਿਟ। ਬੇਟਾ ਹੱਥ ਕਰੋ, ਪ੍ਰਸ਼ਾਦ ਲਓ ਤੁਸੀਂ। ਬਹੁਤ ਬਹੁਤ ਸ਼ੁਕਰੀਆ, thank you so much. ਔਰ ਵਿਸ਼ੇਸ਼ ਤੌਰ ਤੇ ਮੁਬਾਰਕਬਾਦ ਸਰਦਾਰ ਮਨਤਾਰ ਸਿੰਘ ਜੀ ਬਰਾੜ, ਬਰਾੜ ਸਾਹਿਬ ਨੂੰ ਦੱਸੀਏ ਕਿ Baba Lakhvir Singh Ji ਦੋ ਸੌ ਖੂਨਦਾਨੀਆਂ ਦਾ ਕਾਫਲਾ ਇੱਕੋ ਦਮ ਹਾਲ ਚ ਲੈ ਕੇ ਆਏ ਆ ਜੈਕਾਰਿਆਂ ਦੀ ਆਵਾਜ਼ ਦੇ ਵਿੱਚ। ਇਹ ਕਿਲਾ ਪਾਰਕ ਦੀ ਬੈਕ ਸਾਈਡ ਤੇ ਜਿਹੜਾ, ਹਾਂਜੀ, ਬਹੁਤ ਬਹੁਤ ਸ਼ੁਕਰੀਆ ਬਾਬਾ ਜੀ ਤੁਹਾਡਾ। ਆਓ ਇੱਕ ਵਾਰੀ ਫਿਰ ਜੈਕਾਰਾ, ਬੋਲੇ ਸੋ ਨਿਹਾਲ।
ਔਰ ਕੇਕ ਬਾਅਦ 'ਚ ਤੁਹਾਨੂੰ ਪ੍ਰਸ਼ਾਦ ਵਜੋਂ ਦਿੱਤਾ।
ਵਾਹਿਗੁਰੂ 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 ਵਾਹਿਗੁਰੂ।
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ਼ਹਿਰ ਕੋਟਕਪੂਰਾ ਵਿਖੇ ਜੋ ਕਲੱਬ ਵੱਲੋਂ ਖੂਨਦਾਨ ਮੇਲਾ ਖੂਨ ਪੈਲਸ ਦੇ ਵਿੱਚ
ਆਓ ਜੀ ਡਾਕਟਰ ਆਸਾ, ਡਾਕਟਰ ਆਸਾ ਆਓ ਜੀ, ਦਾ ਫੈਮਿਲੀ ਕਲੀਨਿਕ ਕੋਟਕਪੂਰਾ।
ਇਹ ਲੜਦੀਆਂ ਫੌਜਾਂ ਸ਼੍ਰੋਮਣੀ ਸੇਵਾ ਰਤਨ ਸ਼੍ਰੋਮਣੀ ਪੰਥ ਰਤਨ ਸਿੰਘ ਸਾਹਿਬ ਜਥੇਦਾਰ Baba Balvir Singh ji ਅਕਾਲੀ ਛਿਆਨਵੇਂ ਕਰੋੜੀ ਮੁਖੀ ਬੁੱਢਾ ਦਲ ਮਹਾਂਪੁਰਖਾਂ ਦੀ ਸਰਪ੍ਰਸਤੀ ਹੇਠ ਅੱਜ ਸਾਰੇ ਨੌਜਵਾਨ ਬੱਚੇ ਜੋ ਸ਼ਹਿਰ ਕੋਟਕਪੂਰਾ ਦੇ ਵੱਖ-ਵੱਖ ਪਿੰਡਾਂ ਦੇ ਮੇਰੇ ਨਾਲ ਸਹਿਯੋਗ ਕਰ ਰਹੇ, ਭਾਈ ਸ਼ਮਸ਼ੇਰ ਸਿੰਘ, ਜੋਗੀ ਸਿੰਘ, ਜਬਰ ਸਿੰਘ, ਹੋਰ ਜਿਨ੍ਹਾਂ ਦੇ ਮੈਂ ਨਾਮ ਲੈ ਨਹੀਂ ਸਕਦਾ, ਸਾਰਿਆਂ ਦਾ ਬਹੁਤ ਤਹਿ ਦਿਲੋਂ ਧੰਨਵਾਦ ਹੈ। ਜਿੰਨੇ ਵੀ ਨੌਜਵਾਨ ਮੇਰੇ ਵੀਰ ਮੇਰੇ ਨਾਲ ਆਏ, ਸਾਰਿਆਂ ਦਾ ਹੀ ਧੰਨਵਾਦ। ਤੇ ਖੂਨਦਾਨ ਕਰਨਾ ਬਹੁਤ ਵੱਡਾ ਇੱਕ ਪੁੰਨ ਦਾ ਕੰਮ ਹੈ ਤੇ ਆਉਣ ਵਾਲੇ ਨੌਜਵਾਨ ਪੀੜ੍ਹੀ ਬੱਚਿਆਂ ਨੂੰ ਬੇਨਤੀ ਹੈ, ਆਪਣੇ ਨਸ਼ਿਆਂ ਦਾ ਤਿਆਗ ਕਰਕੇ, ਨਸ਼ਿਆਂ ਨੂੰ ਛੱਡ ਕੇ
ਕਿਆ ਬਾਤ ਹੈ, ਵਾਹ ਜੀ ਵਾਹ। ਪ੍ਰਿੰਸੀਪਲ ਪ੍ਰਭਜੋਤ ਸਿੰਘ ਜੀ ਔਰ ਮਨੋਹਰ ਲਾਲ ਜੀ, ਅੱਜ ਸਰ ਰਿਟਾਇਰ ਹੋਏ ਹੋ ਤੁਸੀਂ।
ਬਣੀਏ। ਵਾਹਿਗੁਰੂ ਜੀ ਕਾ ਵਾਹਿਗੁਰੂ।
ਅੱਜ ਦੇ ਦਿਨ ਰਿਟਾਇਰਮੈਂਟ ਪਾਰਟੀ ਤੇ ਬਲੱਡ ਵੀ ਡੋਨੇਟ ਕੀਤਾ ਇਹਨਾਂ ਨੇ।
ਅੱਜ ਅਸੀਂ ਦੋ ਸੌ ਡਾਲਰ ਦੇ ਦੋ ਸੌ ਡਾਲਰ, ਦੋ ਸੌ।
ਅਗਲੀ ਵਾਰ ਨੂੰ ਜੀ, ਅਗਲੀ ਵਾਰ ਨੂੰ ਜਦੋਂ ਆਉਂਗੇ।
ਹਾਂਜੀ, ਉਹ ਮਹਾਰਾਜ ਕਿਰਪਾ ਕਰੇ ਹੋਰ ਵੱਧ ਜੂ ਜੀ, ਤਾਂ ਮਹਾਰਾਜ ਦੀ ਕਿਰਪਾ ਚਾਹੀਦੀ।
ਠੀਕ ਹੈ ਜੀ।
ਬਹੁਤ ਬਹੁਤ ਸ਼ੁਕਰੀਆ ਮਨੋਹਰ ਲਾਲ ਜੀ, ਪਰਮਾਤਮਾ ਤੁਹਾਨੂੰ ਤੰਦਰੁਸਤ ਰੱਖੇ। Thank you so much.
Waheguru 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 Waheguru.